ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਹਸਨਪੁਰ ਪਹੁੰਚੇ ਹੋਏ ਜੀ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਪਹਿਲੀ ਵੀਡੀਓ ਬਣਾਉਣ ਲੱਗੇ ਬਾਈ ਹੁਣੇ ਜੀ, ਆਪਾਂ ਵਪਾਰ ਦਾ ਕੰਮ ਕਰਦੇ ਆ। ਚਲੋ ਅੱਜ ਵੀ ਨਾ ਕੋਈ ਚਾਰ ਪੰਜ ਦੇ ਲਗਭਗ ਝੋਟੀਆਂ ਮੱਝਾਂ ਸੇਲ ਹੈ ਜੀ, ਤੇ ਆਓ ਵੀਰ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਜੀ।
ਚਲੋ ਵਧੀਆ, ਬਾਬਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਹੋਰ? ਨਹੀਂ, ਥੋੜਾ ਟਾਈਮ ਹੋਇਆ ਜੀ।
ਅੱਛਾ, ਥੋੜਾ ਸ਼ੁਰੂਆਤ ਹੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਉਧਰੋਂ ਲੈ ਕੇ ਨੇ ਮਈਆਂ ਜੀ ਫਿਰ?
ਹਾਂਜੀ, ਹਰਿਆਣੇ ਤੋਂ।
ਅੱਛਾ, ਹਰਿਆਣੇ ਤੋਂ ਲੈ ਕੇ ਆਏ, ਠੀਕ ਹੈ, ਠੀਕ।
ਹਾਂਜੀ, ਹਰਿਆਣੇ ਤੋਂ ਲੈ ਕੇ ਆਉਂਦੇ।
ਚਲੋ, ਤੇ ਕਿੰਨੇ ਵੀਰ ਜੀ ਮਈਆਂ ਫਿਰ ਅੱਜ?
ਆਪਣੇ ਕੋਲ ਚਾਰ ਝੋਟੀਆਂ ਜੀ।
ਚਾਰ ਸੂਈਆਂ ਸੂਈਆਂ ਚਾਰੇ?
ਹਾਂਜੀ, ਚੌਵੇਂ ਤਾਜ਼ੀਆਂ ਜੀ।
ਚਲੋ ਕਰੀ ਸ਼ੁਰੂ ਫਿਰ।
ਹਾਂਜੀ।
ਆ ਜਾਓ, ਇੱਧਰ ਹੀ ਆ ਜਾਓ। ਹਾਂਜੀ,
ਇਹ ਦੂਜੇ ਸੂਏ ਝੋਟੀ ਜੀ।
ਸੂਈ ਜਾਣਾ ਬਾਈ ਜੀ।
ਹਾਂਜੀ।
ਇਸ ਟਾਈਮ ਸਹੀ ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਸੋਲਾਂ ਕਿਲੋ ਜੀ।
ਸੋਲਾਂ ਕਿਲੋ ਦੁੱਧ ਤਿਆਰ ਆ।
ਹਾਂਜੀ, ਕੱਟੀ ਮਗਰ ਜੀ।
ਅੱਛਾ, ਕੱਟੀ ਮਗਰ ਆ ਤੇ ਸੋਲਾਂ ਕਿਲੋ ਤਿਆਰ ਆ।
ਹਾਂਜੀ। ਹਾਂਜੀ, ਖੋਲੀ।
ਖੋਲੀ ਫਿਰ, ਚਲੋ ਤੋਰੋ। ਲੋ ਜੀ, ਦੇਖੋ ਸੋਲਾਂ ਕਿਲੋ ਇਸ ਟਾਈਮ ਤਿਆਰ ਆ ਤੇ ਕੱਟੀ ਮਗਰ ਆ। ਥੋੜਾ ਘਬਰੂਗੀ ਝੋਟੀ ਕਿਉਂਕਿ ਹੁਣ ਨਵਾਂ ਮਾਲ ਆ ਤੇ ਨਵੀਂ ਥਾਂ। ਚੁਆਈ ਬਾਈ ਜੀ ਕਿਵੇਂ ਵੀਰ ਜੀ?
ਚਵਾਈ ਪੋਲੀ ਰੂ ਮਰਜੀ।
ਐ ਵਧੀਆ ਚੁਆਈ ਹੈ ਜੀ।
ਹਾਂਜੀ।
ਆਜੋ ਆਜੋ, ਲਿਆਓ।
ਡਰਦੀਆਂ ਨਾ ਥੋੜਾ ਜਿਹਾ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਜੀ।
ਅੱਛਾ, ਦਸ ਦਿਨ ਹੋ ਗਏ।
ਹਾਂਜੀ।
ਬੰਦ ਬੰਦ ਵੀਰ ਜੀ, ਇੱਥੇ ਇੱਥੇ ਬੰਦ। ਅੱਛਾ, ਮੈਨੂੰ ਐ ਨੇੜੇ ਹੋ ਕੇ ਵਿਖਾ ਦੇ, ਕਰੇ ਕਰੇ ਲੇਵਾ ਵਿਖਾ ਆ ਦੇ।
ਚਵਾਈ ਚਵਾਈ ਬੜੀ ਪੋਲੀ ਜੇ, ਡਰਦੀਆਂ ਥੋੜਾ, ਠੰਡੀਆਂ।
ਠੀਕ ਆ, ਹਾਂ ਬਿਲਕੁਲ,
ਜਿੱਦਾਂ ਮਰਜ਼ੀ ਹੱਥ ਲਾਓ।
ਹਾਂ ਨਹੀਂ ਕੋਈ ਚੱਕਰ ਨਹੀਂ। ਬੋਲੋ।
ਮੁੱਲ ਤੇ ਇੱਕ ਸੱਤਰ ਕਰਦੇ ਜੇ।
ਜੈ ਜੀ, ਆਪਾਂ ਪਹਿਲੀ ਵੀਡੀਓ ਤੁਹਾਡੀ।
ਜਾਇਜ਼ ਇੱਕ ਸੱਠ ਦੀ ਦੇ ਦਾਂਗੇ।
ਚਲੋ ਹੋ ਜੂਗਾ ਮਾਨ ਦੇ ਵਿੱਚੋਂ ਕਰਦੇ ਜੀ।
ਹਾਂਜੀ। ਮਾਨ ਤਾਨ ਛੋੜ ਕਰ ਦਾਂਗੇ।
ਚਲੋ ਚਲੋ।
ਹਾਂਜੀ।
ਤੇ ਆ ਵੀ ਸੂਈ ਹੈ ਜੀ, ਇਹਨੂੰ ਕਿੰਨਾ ਟਾਈਮ ਹੋਗਾ ਵੀਰ ਜੀ?
ਹਾਂਜੀ, ਇਹ ਵੀ ਤਾਜ਼ੀ ਸੀ। ਇਹਨੂੰ ਪੰਦਰਾਂ ਦਿਨ ਹੋ ਗਏ ਜੀ।
ਅੱਛਾ, ਇਹਦੇ ਥੱਲੇ ਦੁੱਧ ਕਿੰਨਾ?
ਇਹਦੇ ਥੱਲੇ ਚੌਦਾਂ ਕਿਲੋ ਜੀ।
ਇਹਦੇ ਥੱਲੇ ਚੋਰਾਂ ਕੋਲ ਦੁੱਧ ਤਿਆਰ ਆ।
ਹਾਂਜੀ, ਕੱਟੀ ਮਗਰ ਜੀ।
ਇਹ ਵੀ ਦੂਜਾ ਸੂਆ ਹਨਾ?
ਹਾਂਜੀ, ਦੂਜਾ ਸੂਆ।
ਤੇ ਖੋਲੀ ਫਿਰ ਇਹ ਵੀ।
ਹਾਂਜੀ ਹਾਂਜੀ।
ਲੋ ਜੀ, ਇਹਦੇ ਥੱਲੇ ਚੋਰਾਂ ਕੋਲ ਐਸ ਤੋਂ ਤਿਆਰ ਆ ਤੇ ਕੱਟੀ ਮਗਰ ਆ ਗਈ ਆ। ਇਹ ਵੀ ਖੋਲੋ। ਲਓ ਦੇਖੋ, ਵੱਡੀ ਝੋਟੀ ਆ, ਸੋਹਣੀ ਝੋਟੀ ਆ। ਇਧਰ ਤੋਰ ਲਓ ਵੀਰ ਜੀ। ਹਰਿਆਣਾ ਬਾਈ ਜੀ ਕਿਹੜੀ ਜਗ੍ਹਾ ਲੈ ਕੇ ਆਂਦੀ ਫਿਰ?
ਹਾਂਜੀ, ਜੀਂਦ।
ਅੱਛਾ, ਜੀਂਦ ਤੋਂ, ਠੀਕ ਆ। ਆ ਜਾਓ, ਬ- ਬੰਦ ਹੋ, ਬੰਦ ਹੋ। ਤੇ ਇਹਦੇ ਮਗਰ ਵੀ ਕੱਟੀ ਹੈ ਜੀ?
ਹਾਂਜੀ, ਇਹਦੇ ਮਗਰ ਕੱਟੀ ਜੀ।
ਚਲੋ ਫਾਇਦਾ ਹੀ ਹੈ ਜੀ, ਇਹਦੇ ਮਗਰ ਵੀ ਕੱਟੀ ਆ। ਤੇ ਆਹ ਦੇਖੋ ਮੇਰੇ ਵੀਰ, ਬਸ ਠੀਕ ਆ। ਹਾਂਜੀ ਬਾਈ ਜੀ ਫਿਰ
ਇਹਦਾ ਮੁੱਲ ਇੱਕ ਚਾਲੀ ਕਰਦੇ ਜੀ।
ਇਹ ਕਿੰਨੇ ਦੀ?
ਇੱਕ ਪੈਂਤੀ ਦੀ ਦੇ ਦਈਏ।
ਇੱਕ ਤੀਹ ਦੀ।
ਇੱਕ ਤੀਹ ਦੀ ਜਾਣ ਦੋ।
ਚਲੋ ਜਾਣ ਦਿਓ, ਠੀਕ ਹੈ ਜੀ, ਚੱਲਣ ਦਿਓ।
ਪਹਿਲੀ ਵੀਡੀਓ ਆ, ਜਿੱਦਾਂ ਤੁਸੀਂ ਕਹੋਗੇ।
ਹਾਂ ਬਿਲਕੁਲ। ਚਲੋ, ਤੇ ਆਹ ਹੈ ਜੀ?
ਇਹ ਪਹਿਲਣ ਕੱਟੀ ਆ ਗਈ ਜੀ।
ਅੱਛਾ, ਪਹਿਲਾ ਸੂਆ, ਚਾਰ ਦੰਦ, ਪਹਿਲਾ ਸੂਆ।
ਹਾਂਜੀ, ਚਾਰ ਦੰਦ।
ਦੁੱਧ ਕਿੰਨਾ ਜੀ?
ਹਾਂਜੀ। ਦੁੱਧ ਇਹਦੇ ਕੋਲ ਨੌਂ ਕਿਲੋ ਹੋਣਾ ਜੀ, ਹਫਤਾ ਆਇਆ ਸੂਈ ਨੂੰ।
ਅੱਛਾ, ਫਿਰ ਚਲੋ ਹਜੇ ਵਧੂਗੀ ਹਜੇ ਨਾ।
ਹਾਂਜੀ, ਇਹ ਤੇ ਤਾਜ਼ੀਆਂ ਜੀ।
ਹਾਂ ਹਾਂ, ਤਾਜ਼ੀਆਂ ਬਿਲਕੁਲ।
ਦੋ ਦਿਨ ਹੋਏ ਆਈਆਂ ਨੂੰ।
ਤੇ ਇਹ ਵੀ ਖੁੱਲੀ ਫਿਰ।
ਹਾਂਜੀ ਹਾਂਜੀ।
ਲਓ ਜੀ, ਸ਼ੰਭੂ ਇਹ ਥਾਂ ਤੋਂ ਵਿਖਾ ਨੇੜੇ ਹੋ ਕੇ ਜਰਾ। ਇਹਦੇ ਮਗਰ ਵੀ ਕੱਟੀ ਹੈ ਜੀ?
ਹਾਂਜੀ, ਨਹੀਂ, ਇਹਦੇ ਮਗਰ ਕੱਟਾ ਜੀ।
ਅੱਛਾ, ਇਹਦੇ ਮਗਰ ਕੱਟਾ।
ਉਹਦੇ ਮਗਰ ਕੱਟੀ ਜੀ।
ਲਓ ਜੀ, ਇਹਦੇ ਮਗਰ ਕੱਟਾ, ਇਹ ਵੀ ਦਿਖਾ ਸ਼ੰਭੂ, ਇਹ ਥਾਂ ਲੈ ਵਗੈਰਾ। ਠੀਕ ਆ, ਆ ਜਾਓ ਭਾਜੀ, ਆ ਜਾਓ।
ਇਹ ਦੰਦਾਂ 'ਚ ਉਹ ਝੋਟੀ ਹੈ ਜੀ?
ਹਾਂਜੀ, ਚੌਗੀ ਜੀ।
ਚਾਰ ਦੰਦਾਂ। ਨਹੀਂ, ਬਹੁਤ ਸੋਹਣੀ ਝੋਟੀ ਹੈ। ਚਲੋ ਬੰਦ। ਤੇ ਵੀਰ ਜੀ ਫਿਰ ਇਹਦੀ ਕੀਮਤ?
ਇੱਕ ਪੱਚੀ।
ਇੱਕ ਲੱਖ ਪੱਚੀ ਹਜ਼ਾਰ।
ਹਾਂਜੀ।
ਹੋਰ ਜ਼ੁਬਾਨ ਤੋਂ ਇੱਕ ਵੀਹ ਦੀ, ਪੰਜ ਹਜ਼ਾਰ ਤੋਂ।
ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਦੋ ਦੋ ਹੋਰ ਛੋਟ।
ਚਲੋ ਇੱਕ ਅਠਾਰਾਂ ਦੀ ਚੱਲਣ ਦੋ।
ਇੱਕ ਅਠਾਰਾਂ ਦੀ। ਇੱਕ ਆਹ ਝੋਟੀ ਆ ਗਈ ਜੀ।
ਇਹ ਵੀ ਪਹਿਲਾ ਸੂਆ?
ਹਾਂਜੀ, ਇਹ ਵੀ ਚਾਰ ਦੰਦ ਵੀ।
ਲੈ ਪਹਿਲਾ ਸੂਆ ਚਾਰ ਹੈ ਜੀ।
ਇਹਦੇ ਮਗਰ ਕੱਟੀ ਜੇ। ਇਹ ਵੀ ਹਫਤੇ ਹਫਤੇ ਦੀ ਸੂਈ ਜੀ।
ਅੱਛਾ, ਇੱਕ ਹਫ਼ਤੇ ਸੂਈ ਆ।
ਹਾਂਜੀ।
ਵਾਹ ਜੀ, ਬਹੁਤ ਸੋਹਣੀ ਝੋਟੀ ਹੈ ਇਹ। ਬਾਈ ਜੀ ਇੱਧਰ ਲੰਮੀ ਤੋਂ ਰਹਿ ਜੇ, ਬਾਹਰ ਨੂੰ ਕੱਢ ਲਓ ਭਲਾ।
ਲੰਮੀ ਦੋ ਨੂੰ ਬਾਹਰ ਵਿਖਾ ਲਓ ਭਾਜੀ ਥੱਲੇ ਨੂੰ ਕੰਨ ਨੂੰ
ਲਓ ਵੀ ਐਵੇਂ ਪਿੱਠ ਪੁੜਾ ਵਿਖਾ ਪਰਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਚੁਆਈ ਬਾਜੀ ਵਧੀਆ ਵੀਰ ਜੀ,
ਚਵਾਈ ਚੁਈ ਪੋਲੀ ਰੂ ਵਰਗੀ ਚੌਵਾਂ ਦੀ ਚਵਾ ਚਵਾਈ ਦੀ ਇੱਕ ਨੰਬਰ ਆ।
ਕੋਈ ਹੈ ਨੀ ਕੋਈ ਓਲ ਲਾਲ ਨਹੀਂ ਕਰਦੀ ਨਾ।
ਨਾ ਨਾ, ਠੰਡੀਆਂ ਬੜੀਆਂ ਜੀ।
ਠੀਕ ਆ, ਲਿਆਓ
ਧਾਰਾ ਮਾਰ ਕੇ ਵਿਖਾ ਦੇ।
ਬਸ ਠੀਕ ਆ। ਇਹਦੇ ਬਾਅਦ ਕੱਟੀ ਹੈ ਜੀ।
ਹਾਂਜੀ।
ਬੱਚੇ ਵੀ ਵਿਖਾ ਦਿਓ ਭਾਜੀ।
ਇਹਦੀ ਬਾਜੀ ਫਿਰ ਕੀਮਤ
ਇਹਦੀ ਇੱਕ ਪੰਦਰਾਂ।
ਇੱਕ ਦਸ ਦੀ,
ਹੋਰ ਦੋ ਹਜ਼ਾਰ ਮੰਨਦਾ। ਇੱਕ ਅੱਠ।
ਫਿਰ ਇੱਕ ਪੰਜ ਦੀ, ਇੱਕ ਪੰਜ ਦੀ।
ਇੱਕ ਪੰਜ ਦੀ।
ਚਲੋ
ਇੱਕ ਪੰਜ ਦੀ ਜਾਣ ਦੋ ਭਾਜੀ।
ਜਾਣ ਦੋ ਭਾਜੀ, ਜੇ ਤੁਸੀਂ ਕਿਹਾ
ਠੀਕ ਹੈ ਜੀ, ਨਹੀਂ ਚੱਲਣ ਦੋ।
ਨਿੱਕੇ ਨਿੱਕੇ ਮੋਲ ਝੋਟੀਆਂ ਦੇ
ਪਹਿਲੀ ਵੀਡੀਓ ਪਹਿਲੀ ਵੀਡੀਓ ਆ ਤੁਸੀਂ ਜੇ।
ਹਾਂ ਨਾਲ ਲਓ ਜੀ, ਬਿਲਕੁਲ ਛੋਟੇ ਹੀ ਮੁੱਲ ਆ ਤੇ ਤੁਸੀਂ ਹਿਸਾਬ ਨਾਲ ਝੋਟੀ ਕਿੱਡੀ ਜ਼ਬਰਦਸਤ ਆ, ਸਿਰਫ ਇੱਕ ਲੱਖ ਪੰਜ ਹਜ਼ਾਰ ਦੀ। ਆਹ ਵੇਖੋ, ਨਾਲੇ ਦੰਦਾਂ ਦੀ ਝੋਟੀ ਹੋਣੀ ਆ ਤੇ ਸਿਰਾ ਹੀ ਆ ਬਸ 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 ਆਹੀ ਹੈ ਜੀ।
ਦੁੱਧ ਤੇਰਾਂ ਚੌਦਾਂ ਕਿਲੋ ਦੋ ਵੀ ਪਹਿਲਾਂ ਹੀ।
ਦੇਖੋ ਚਾਰ ਝੋਟੀਆਂ ਚਾਰੇ ਪਾਸ। ਬਾਕੀ ਮੇਰਾ ਵੀਰ ਇੱਥੇ ਆਓ ਔਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ। ਸਹੀ ਹੈ ਨਾ ਵੀਰ ਜੀ?
ਹਾਂਜੀ ਹਾਂਜੀ, ਦੋ ਦੀ ਤਿੰਨ ਟਾਈਮ ਤਸੱਲੀ ਕਰਕੇ ਕਰਨ।
ਆਹ ਤਸੱਲੀ ਨਾਲ ਲੈ ਕੇ ਜਾ। ਬਸ ਬਸ ਬਿਲਕੁਲ। ਚਲੋ ਬੋਲੋ ਫਿਰ ਨੰਬਰ ਜੀ ਆਪਣਾ, ਐਡਰੈਸ ਆਪਣਾ।
ਨੰਬਰ ਆਪਣਾ ਜ਼ਿਲ੍ਹਾ ਗੁਰਦਾਸਪੁਰ ਜੀ, ਪਿੰਡ ਹਸਨਪੁਰ ਖੁਰਦ। ਨੰਬਰ ਜੇ ਸਤਾਨਵੇਂ ਸੱਤ ਸਤਾਨਵੇਂ ਤਰਵੰਜਾ ਛੇ ਉਣਹੱਤਰ।
ਚਲੋ
ਤੇ ਬਟਾਲੇ ਦੇ ਨੇੜੇ ਹੀ ਪਿੰਡ, ਦੋ ਕਿਲੋਮੀਟਰ।
ਨਾਮ ਤੁਹਾਡਾ?
ਪਿੰਡ ਹਸਨਪੁਰ ਖੁਰਦ, ਨਾਮ ਮੇਰਾ ਹੈਪੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।